Masters hockey welfare society Samrala ਵੱਲੋਂ ਬਾਈ, ਤੇਈ, ਚੌਵੀ ਅਤੇ ਪੱਚੀ ਮਾਰਚ ਨੂੰ ਆਈਟੀਆਈ ਸਮਰਾਲਾ ਵਿਖੇ ਦੂਜੀ ਸਮਰਾਲਾ ਹਾਕੀ ਲੀਗ ਕਰਵਾਈ ਜਾ ਰਹੀ ਹੈ। ਸੁਸਾਇਟੀ ਦੇ ਪ੍ਰਧਾਨ ਕਮਲਜੀਤ ਸਿੰਘ ਸਾਹੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿਛਲੇ ਸਾਲ ਪਹਿਲੀ ਹਾਕੀ ਲੀਗ ਦੀ ਸਫਲਤਾ ਤੋਂ ਬਾਅਦ ਸਾਨੂੰ ਖਿਡਾਰੀਆਂ ਵੱਲੋਂ ਚੰਗਾ ਹੁੰਗਾਰਾ ਮਿਲਿਆ ਹੈ, ਜਿਸ ਕਾਰਨ ਅਸੀਂ ਇਸ ਵਾਰ ਤਿੰਨ ਕੈਟਾਗਰੀਆਂ ਦੇ ਮੁਕਾਬਲੇ ਕਰਵਾਉਣ ਦਾ ਫੈਸਲਾ ਕੀਤਾ ਹੈ, ਜਿਨ੍ਹਾਂ ਵਿੱਚੋਂ ਚਾਲੀ ਤੋਂ ਵੱਧ ਉਮਰ ਵਰਗ ਦੇ, ਪੰਜਾਹ ਸਾਲ ਤੋਂ ਵੱਧ ਉਮਰ ਵਰਗ ਦੇ ਮਰਦਾਂ ਦੇ ਮੁਕਾਬਲੇ ਕਰਵਾਏ ਜਾਣਗੇ। ਇਸ ਤੋਂ ਇਲਾਵਾ ਔਰਤਾਂ ਦੇ ਪੈਂਤੀ ਸਾਲ ਤੋਂ ਵੱਧ ਉਮਰ ਵਰਗ ਦੇ ਮੁਕਾਬਲੇ ਵੀ ਕਰਵਾਏ ਜਾਣਗੇ। ਉਹਨਾਂ ਦੱਸਿਆ ਕਿ ਜੇਤੂ ਟੀਮਾਂ ਨੂੰ ਮੈਡਲ, ਸਰਟੀਫਿਕੇਟ ਤੋਂ ਇਲਾਵਾ ਚਾਰ ਲੱਖ ਰੁਪਏ ਤੱਕ ਦੇ ਇਨਾਮ ਵੰਡੇ ਜਾਣਗੇ। ਉਹਨਾਂ ਦੱਸਿਆ ਕਿ ਇਸ ਲੀਗ ਦੌਰਾਨ ਕਰੀਬ ਪੰਜ ਰਾਜਾਂ ਦੇ ਖਿਡਾਰੀਆਂ ਦੇ ਵਿਚਕਾਰ ਹਾਕੀ ਦੇ ਦਿਲਚਸਪ ਮੁਕਾਬਲੇ ਕਰਵਾਏ ਜਾਣਗੇ। ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਹਾਂਜੀ, ਕੀ ਨਾਮ ਆ ਤੁਹਾਡਾ ਤੇ ਕੀ?
ਮੈਂ ਕਮਲਜੀਤ ਸ਼ਾਹੀ, ਪ੍ਰਧਾਨ, master hockey welfare society ਸਮਰਾਲਾ, ਅਤੇ ਅਸੀਂ ਇਹ ਦੂਜਾ ਟੂਰਨਾਮੈਂਟ ਕਰਵਾ ਜਾ ਕਰਵਾਉਣ ਜਾ ਰਹੇ ਹਾਂ, ਜਿਹਦੇ ਵਿੱਚ ਥਰਟੀ ਫਾਈਵ ਪਲੱਸ ਦੀ ਵੂਮਨਸ ਦੀ, forty plus man, fifty plus man ਦੀਆਂ ਜਿਹੜੀਆਂ ਟੀਮਾਂ ਨੇ ਹਿੱਸਾ ਲੈਣਗੀਆਂ। ਇਹ ਇੱਕ ਨੈਸ਼ਨਲ ਲੈਵਲ ਦਾ ਟੂਰਨਾਮੈਂਟ ਹੈ, ਜਿਹਦੇ ਵਿੱਚ ਲਗਭਗ ਪੰਜ ਸਟੇਟਾਂ ਦੀਆਂ ਟੀਮਾਂ ਨੇ ਜਿਹੜੀਆਂ ਹਿੱਸਾ ਲੈਣ ਜਾ ਰਹੀਆਂ ਨੇ, ਅਤੇ ਇਹ ਸਾਰੇ ਮੁਕਾਬਲੇ ਲੀਗ ਕਮ ਨਾਕਆਊਟ ਹੋਣਗੇ ਅਤੇ ਜਿਹੜੇ ਵਿਨਰ ਹੋਣਗੇ ਉਹਨਾਂ ਨੂੰ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ।
ਸਰ, ਕਿਹੜੀ ਤਰੀਕ ਤੋਂ ਸ਼ੁਰੂ ਹੋ ਰਹੇ ਨੇ?
ਇਹਦਾ ਜਿਹੜਾ ਅਸੀਂ ਸਮਾਂ ਰੱਖਿਆ, ਇਹ ਮਾਰਚ ਬਾਈ ਤੋਂ ਲੈ ਕੇ ਪੱਚੀ ਦੇ ਵਿੱਚ ਹੋਵੇਗਾ।
ਸਟੇਟ ਦੀ ਗੱਲ ਕਰੀਏ ਤਾਂ ਕਿੰਨੀਆਂ ਸਟੇਟਾਂ ਜਿਹੜੀਆਂ ਪਾਰਟੀਸਪੇਟ ਕਰਨਗੀਆਂ?
ਇਹਦੇ ਵਿੱਚ ਜੀ ਜੰਮੂ ਕਸ਼ਮੀਰ ਹੈ ਅਤੇ ਹਰਿਆਣਾ ਹੈ, ਕਰਨਾਟਕਾ ਹੈ, ਅਤੇ ਇਹਨਾਂ ਜਿਹੜੀਆਂ ਸਟੇਟਾਂ ਦੀਆਂ ਟੀਮਾਂ ਨੇ ਸਾਨੂੰ ਯੈਸ ਕੀਤੀ ਹੈ, ਅਤੇ ਇਹ ਤੋਂ ਸਿਵਾਏ ਹੋਰ ਵੀ ਇੱਕ ਦੋ ਜਿਹੜੇ ਸਟੇਟਾਂ ਨੇ ਉਹ ਵਿੱਚ ਹਿੱਸਾ ਲੈ ਰਹੀਆਂ।
ਹਾਂਜੀ, ਇੰਟਰੋਡਿਊਸ ਕਰਾ ਦਿਓ ਆਪਣੇ ਆਪ ਨੂੰ ਪਹਿਲਾਂ।
ਮੈਂ doctor Hardeep Shahi, advisor, Masters Hockey Welfare Society ਸਮਰਾ ਸਮਰਾਲਾ।
ਥੱਲੇ ਕਰ ਲਾ ਯਾਰ, ਥੋੜ੍ਹਾ ਥੱਲੇ ਕਰ ਲਾ।
ਅਤੇ ਇਹ ਬੇਸਿਕਲੀ ਅਸੀਂ ਜਿਹੜਾ ਨੇ ਲੀਗ ਦਾ ਕੰਮ ਸ਼ੁਰੂ ਕੀਤਾ। ਅਸੀਂ ਬੜਾ ਪਹਿਲਾਂ ਜਦੋਂ ਸਕੂਲ ਟਾਈਮ ਪੜ੍ਹਦੇ ਸੀ ਜਾਂ ਕਾਲਜ ਟਾਈਮ ਪੜ੍ਹਦੇ ਸੀ, ਉਦੋਂ ਅਸੀਂ ਇੱਥੇ ਇੱਕ ਟੂਰਨਾਮੈਂਟ ਕਰਾਉਂਦੇ ਹੁੰਦੇ ਸੀਗੇ ਅਤੇ ਬੜਾ ਇੰਡੀਆ ਲੈਵਲ 'ਤੇ ਟੀਮਾਂ ਉਹਦੇ 'ਚ ਆਉਂਦੀਆਂ ਸੀ। ਈਵਨ ਓਲੰਪੀਅਨ ਤੱਕ ਇੱਥੇ ਸਮਰਾਲੇ ਦੀ I T I the ground 'ਚ ਖੇਡਦੇ ਰਹੇ ਨੇ। ਉਹ ਤੋਂ ਬਾਅਦ ਹੁਣ ਕੰਮਾਂ ਦੇ ਵਿੱਚ ਸਾਰੇ ਇੱਧਰ ਉੱਧਰ ਚਲੇ ਗਏ। ਉਹ ਤੋਂ ਬਾਅਦ ਅਸੀਂ ਹੁਣ ਫੇਰ ਦੁਬਾਰਾ ਇਹ ਮਹਿਸੂਸ ਕੀਤਾ ਵੀ ਹਾਕੀ ਜਿਹੜੀ ਆ ਉਹਨੂੰ ਦੁਬਾਰਾ ਸਮਰਾਲੇ ਦੇ ਵਿੱਚ ਜਿਹੜਾ ਪ੍ਰਮੋਟ ਕੀਤਾ ਜਾਵੇ। ਸਾਡਾ ਇਹਦੇ ਪਿੱਛੇ ਜਿਹੜਾ ਮੇਨ ਪਰਪਜ਼ ਹੈ, ਇੱਕ ਸਪੋਰਟਸ ਦਾ ਜਿਹੜਾ ਕਲਚਰ ਹੈ ਉਹਨੂੰ ਅਸੀਂ ਚਾਹੁੰਦੇ ਹਾਂ ਵੀ ਹੁਲਾਰਾ ਦਿੱਤਾ ਜਾਵੇ, ਖਾਸ ਕਰਕੇ ਹਾਕੀ ਦੇ ਵਿੱਚ। ਮਾਸਟਰ ਹਾਕੀ ਦਾ ਜਿਹੜਾ ਅਸੀਂ ਚੁਣੀ ਹੈਗੀ ਹੈ ਗੱਲ ਵੀ ਮਾਸਟਰ ਹਾਕੀ 'ਤੇ ਆਪਾਂ ਨੇ ਕੰਮ ਕਰਨਾ ਜਾਂ ਟੂਰਨਾਮੈਂਟ ਕਰਨੇ ਨੇ, ਉਹਦਾ ਵੱਡਾ ਮਕਸਦ ਇਹ ਹੈ ਵੀ ਇੱਕ ਤਾਂ ਇਹ ਹੈ ਵੀ ਜਿਹੜੇ ਪਲੇਅਰ ਜਿੰਨੀ ਦੇਰ ਤੱਕ ਖੇਡਦੇ ਆ, ਸਕੂਲਾਂ ਕਾਲਜਾਂ ਤੱਕ ਖੇਡਦੇ ਰਹਿੰਦੇ ਆ, ਉਹ ਤੋਂ ਬਾਅਦ ਫਿਰ ਉਹ ਛੱਡ ਛਡਾ ਜਾਂਦੇ ਆ ਅਤੇ ਇੱਕ ਤਰ੍ਹਾਂ ਦਾ ਬਿਲਕੁਲ ਹੀ ਜਿਹਨੂੰ ਕਹਿ ਲਓ ਪੈਸਿਵ ਹੋ ਜਾਂਦੇ ਆ। ਸਾਡੀ ਇਹ ਐਫਰਟ ਹੈ ਵੀ ਇਹਨਾਂ ਨੂੰ ਮੁੜ ਕੇ ਐਕਟਿਵ ਕਰੀਏ।
ਇੱਕ ਤਾਂ ਉਹ ਐਕਟਿਵ ਹੋਣਗੇ, ਦੂਜੀ ਗੱਲ ਆਪਾਂ ਸਾਰੇ ਜਾਣਦੇ ਹਾਂ ਵੀ ਮਨੁੱਖ ਜਿਹੜਾ ਦੇਖ ਕੇ ਸਿੱਖਦਾ। ਜਿਹੜੇ ਛੋਟੇ ਬੱਚੇ ਨੇ ਜਾਂ ਯੰਗ ਨੌਜਵਾਨ ਨੇ, ਉਹ ਇਸ ਗੱਲ ਤੋਂ ਬੜਾ ਮੋਟੀਵੇਟ ਹੁੰਦੇ ਆ ਵੀ ਜਦੋਂ ਪੰਜਾਹ ਪੰਜਾਹ ਸਾਲ ਦੇ, ਸੱਠ ਸੱਠ ਸਾਲ ਦੇ ਬੰਦੇ ਅਤੇ ਚਾਲੀ ਚਾਲੀ ਸਾਲ ਦੀਆਂ ਕੁੜੀਆਂ ਅਤੇ ਫੀਮੇਲ ਜਿਹੜੀਆਂ ਪੰਜਾਹ ਪੰਜਾਹ ਸਾਲ ਦੀਆਂ ਉਹ ਖੇਡਦੀਆਂ, ਤਾਂ ਉਹਨਾਂ ਨੂੰ ਇੱਕ ਮੋਟੀਵੇਸ਼ਨ ਜਿਹੜੀ ਹੈ ਮਿਲਦੀ ਹੈ। ਸੋ ਸਾਡਾ ਕੁੱਲ ਮਿਲਾ ਕੇ ਇੱਕ ਜਿਹੜਾ ਹਾਕੀ ਦਾ ਕਲਚਰ ਹੈ, ਇੱਥੇ ਸਮਰਾਲੇ ਦੇ ਵਿੱਚ ਇੱਕ ਫੈਸਟੀਵਲ ਦੇ ਰੂਪ ਦੇ ਵਿੱਚ ਜਿਹੜਾ ਹਾਕੀ ਨੂੰ ਪ੍ਰਮੋਟ ਕਰਨ ਦਾ ਸਾਡਾ ਇਹ ਉਪਰਾਲਾ ਹੈ। ਅਤੇ ਪਿਛਲੇ ਸਾਲ ਜਿਹੜਾ ਸੀ ਬੜਾ ਅੱਛਾ ਰਿਹਾ। ਪਿਛਲੇ ਸਾਲ ਇੱਕ ਕੈਟਾਗਰੀ ਸੀ, ਇਸ ਵਾਰ ਤਿੰਨ ਕੈਟਾਗਰੀਆਂ, ਏਜ ਕੈਟਾਗਰੀਜ਼। ਅੱਗੇ ਨੂੰ ਹੋਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਵੱਧ ਤੋਂ ਵੱਧ ਵਧਾਇਆ ਜਾਵੇ ਅਤੇ ਜਿਹੜਾ ਕਲਚਰ ਹੈ ਸਪੋਰਟਸ ਦਾ, ਹਾਕੀ ਦਾ, ਇਹਨੂੰ ਹੋਰ ਪ੍ਰਫੁੱਲਿਤ ਕੀਤਾ ਜਾਵੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਰੁਪਿੰਦਰ ਸਿੰਘ ਗਿੱਲ, ਜਨਰਲ ਸਕੱਤਰ।
ਰੁਪਿੰਦਰ ਜੀ, ਅਹ ਜਿਹੜਾ ਵਾ ਇਹ ਸ਼ੁਰੂ ਕੀਤਾ ਜਾ ਰਿਹਾ ਲ- ਦੂਜਾ ਹਾਕੀ ਦਾ, ਇਹ ਕੀ ਹੈ, ਕਦੋਂ ਤੋਂ ਸ਼ੁਰੂ ਹੋਏਗਾ ਤੇ ਕਿੱਥੇ ਹੋਏਗਾ ਜਿਹੜਾ ਇਹ ਮੇਲਾ?
ਇਹ ਬਾਈ ਤੋਂ ਪੱਚੀ ਮਾਰਚ ਨੂੰ ਅਸੀਂ ਕਰਾ ਰਹੇ ਹਾਂ। I T I Samrala local ਹੈਗਾ ਗਰਾਊਂਡ ਸਾਡਾ, ਜਿੱਥੇ ਪਹਿਲਾਂ ਵੀ ਹਾਕੀ ਦੇ ਟੂਰਨਾਮੈਂਟ ਹੁੰਦੇ ਨੇ, ਅਤੇ ਤਕਰੀਬਨ ਸਾਡੇ ਕੋਲ ਸੋਲਾਂ ਦੇ ਕਰੀਬ ਟੀਮਾਂ ਹੈਗੀਆਂ ਨੇ, ਜਿਹਦੇ ਵਿੱਚ ਚਾਲੀ ਪਲੱਸ ਮੈਨ ਹੈਗਾ, ਪੰਜਾਹ plus men, women thirty five plus ਆ, ਅਤੇ ਤਕਰੀਬਨ ਛੇ ਸਟੇਟਾਂ ਨੇ, ਜੰਮੂ ਕਸ਼ਮੀਰ ਹੈਗਾ, ਹਰਿਆਣਾ, ਹਿਮਾਚਲ ਅਤੇ ਤਾਮਿਲਨਾਡੂ, ਜੰਮੂ ਕਸ਼ਮੀਰ, ਇਹ ਪੰਜਾਬ, ਇਹ ਟੀਮਾਂ ਨੇ। ਇਹਨਾਂ ਦੇ ਮੁਕਾਬਲੇ ਹੋਣਗੇ, ਦਿਲ ਖਿੱਚਵੇਂ ਮੁਕਾਬਲੇ ਕਰਵਾਏ ਜਾਣਗੇ ਇੱਥੇ।